ਮਾਰੀ ਜਾਣਾ ਵਾਲੀ ਜ਼ਿੰਦਗੀ ਕੁਛ ਨਹੀਂ ਰੱਖਿਆ।
ਕੀ ਕਰਨੇ ਆ? ਹੈ ਥੋੜੀ ਬਹੁਤੀ ਅਕਲ ਕਰੋ ਹਾਂ। ਉਹ
ਕੀ ਕਰਾਂ ਅਕਲ, ਕੀ ਕਰਾਂ? ਪੱਧਰੇ ਬਹਿ ਸੜਕ ਤੇ ਜਾ ਕੇ। ਉਹੋ ਜੀ ਭੂਆ ਵਿਹਲੀ ਜਿਹੜੀ ਆ ਗਈ ਅੱਡ ਕਰਾਉਣ ਸਾਨੂੰ।
ਮੈਨੂੰ ਇਹ ਦੱਸੋ, ਤੁਸੀਂ ਖਾ ਕੇ ਦਵਾਈ ਤੇ ਮੈਨੂੰ ਕਿਹਦੇ ਆਸਰੇ ਛੱਡ ਕੇ ਜਾਣਾ ਜੇ? ਉਹ ਮੈਨੂੰ ਤੁਹਾਡੇ ਹੁੰਦਿਆਂ ਨੀ ਕੱਖ ਸਮਝਣ ਡੇ ਤੇ ਬਾਅਦ ਚ ਕੋਈ ਸਮਝੂਗਾ?
ਤੁਹਾਨੂੰ ਭੂਆ
ਉਹ ਦੋਵੇਂ ਪੀ ਲੈਂਦੇ ਦਵਾਈ, ਭੂਆ ਦੇ ਕਾਲਜੇ ਠੰਡ ਪੈ ਜੂਗੀ, ਨਾਲੇ ਮਾਤਾ ਖੁਸ਼ ਹੋ ਜੂਗੀ, ਦੇ ਦੇ ਨਿੱਕੇ ਨੂੰ ਸਾਰਾ ਕੁਛ।
ਭੂਆ ਅੱਡ ਕਰਾਉਣ ਤੇ ਡਈ ਆ ਭੂਆ, ਹੋਰ ਕੀ ਕਰਨ ਡਈ? ਅਸੀਂ ਕਹਿਣ ਡਏ ਜਦੋਂ ਨਹੀਂ ਅੱਡ ਹੋਣਾ, ਨਹੀਂ ਅੱਡ ਹੋਣਾ।
ਮਾਤਾ, ਤੈਨੂੰ ਇਹ ਤੇ ਆਂਦੀ ਵੀ ਤੂੰ ਦਵਾਈ ਪੀ ਲਾ।
ਤੇ ਮਾਤਾ ਦਵਾਈ ਪੀਣੇ ਮਜਬੂਰ ਤੇ ਡਈ ਨਾ ਕਰਨਾ, ਸਾਰਾ ਕੁਝ ਨਿੱਕਿਆਂ ਨੂੰ ਦਿੱਤਾ, ਸਾਨੂੰ ਕੀ ਦਿੱਤਾ ਵਾ?
ਹੱਦ ਹੋ ਗਈ ਤੇਰੇ ਵਾਲੀ।
ਭਾਬੀ, ਕਲੇਸ਼ ਤੇ ਤੁਹਾਡੇ ਘਰ ਪਹਿਲਾਂ ਦਾ ਪਿਆ, ਭੂਆ ਦਾ ਤੇ ਐਵੇਂ ਨਾਂ ਲੱਗ ਗਿਆ, ਭੂਆ ਨੇ ਤਾਂ ਕੱਖ ਆਖਿਆ ਵੀ ਨਹੀਂ ਆ।
ਆਖਿਆ ਕਿ ਉਹਨੇ ਭੂਆ ਸਾਰੀ ਸ਼ਹਿਰ ਤੇਰੀ ਆ, ਤੂੰ ਸਮਝਾਉਣਾ ਉਹਨਾਂ ਨੂੰ ਕਿ ਤੂੰ ਹੱਲਾਸ਼ੇਰੀਆਂ ਦੇਣੀ ਆ ਕਿ ਮੈਂ ਅੱਡ ਕਰਾਉਣੀ ਇਹਨਾਂ ਨੂੰ।
ਪਾ ਕੇ ਬੈਠੇ ਜੋ, ਹੁਣ ਤੁਹਾਨੂੰ ਦਵਾਈਆਂ ਪੀਣ ਦਾ ਚਾਅ ਚੜ ਗਿਆ, ਪਹਿਲਾਂ ਪੀਂਦੇ ਹੋ ਭੂਆ ਦੇ ਆਉਣ ਤੋਂ ਪਹਿਲਾਂ ਦਵਾਈਆਂ।
ਆ ਵੇਖ ਲੈ, ਆਹ ਸੁੱਖ ਮੰਗਦੀ ਸਾਡੀ।
ਨਾ ਭੈਣ ਜੀ, ਇਹ ਕਿੱਦਾਂ ਦੀ ਗੱਲ ਕੀਤੀ, ਦਵਾਈਆਂ ਪਹਿਲਾਂ ਪੀਂਦੇ ਹੋ?
ਭੂਆ, ਮੇਰੇ ਭੂਆ ਦੇ ਹੁੰਦੇ ਹਾਂ ਦਵਾਈਆਂ ਪੀ ਕੇ ਦੱਸਣ ਲੱਗੇ, ਸਿਆਪੇ ਤੇ ਤੁਸੀਂ ਪਹਿਲਾਂ ਪਾਏ ਜੋ, ਲੜਾਈਆਂ ਤੇ ਤੁਸੀਂ ਵਾਧੂ ਦੀਆਂ ਪਾਈਆਂ ਜੋ।
ਭੈਣ ਜੀ, ਲੜਦੇ ਘੁਲਦੇ ਭਾਵੇਂ ਜਿੱਦਾਂ ਮਰਜ਼ੀ ਆ, ਹੈ ਤੇ ਮੇਰੇ ਬੱਚੇ ਹੀ ਆ ਨਾ, ਇਹ ਥੋੜੀ ਮੈਂ ਚਾਹੁੰਦੀ ਵੀ ਦਵਾਈ ਪੀ ਲੈਣ।
ਆ ਮੇਰੇ ਨਾਲ ਲੱਗਣਾ ਨਾ ਦਵਾਈ ਪੀ ਕੇ।
ਤੇ ਤੂੰ ਕਰਾਉਣਾ ਹੀ ਅੱਡ ਭੂਆ, ਤੂੰ ਹੀ ਆ, ਤੇਰਾ ਹੀ ਨਾਂ ਲੱਗਣਾ, ਕਿਹਦਾ ਲਾਈਏ?
ਨਾ ਲੜਾਈ ਪਾਉਂਦੇ, ਨਾ ਕਾ ਹੁੰਦੇ ਤੇ ਨਾ ਦਵਾਈਆਂ ਪੀਂਦੇ ਹੋ।
ਮੇਰੀ ਗੱਲ ਸੁਣੋ, ਘਰ 'ਚ ਤੇ ਵੰਡ ਵੰਡਾਈਆਂ ਹੁੰਦੀਆਂ ਹੀ ਆ, ਪਰ ਤੁਸੀਂ ਆਹ ਕੀ ਕੰਮ ਕਰਨ ਲੱਗੇ ਭਲਾ?
ਪਰ ਬਲਜੀਤ, ਵੰਡ ਵੰਡਾਈ ਨੂੰ ਕੋਈ ਤਰੀਕੇ ਨਾਲ ਹੁੰਦੀ ਆ, ਕੋਈ ਜਾਇਜ਼ ਕੰਮ ਹੁੰਦਾ ਵਾ? ਨਜਾਇਜ਼ ਕਿੱਦਾਂ ਕਰਨਾ? ਤੈਨੂੰ ਕਿੱਦਾਂ ਮੈਂ ਸੜਕ ਤੇ ਲੈ ਕੇ ਬਹਿ ਜਾ ਕੇ?
ਉਹ ਬਾਬਾ, ਬਹਿ ਕੇ ਗੱਲ ਕਰ ਲੈਨੇ ਆ। ਆਹ ਕੋਈ ਬੰਦਿਆਂ ਵਾਲਾ ਕੰਮ ਵਾ? ਆਹ ਬੁਜ਼ਦਲਾਂ ਦਾ ਕੰਮ ਹੁੰਦਾ ਹੋ ਜਿਹਾ।
ਉਹ ਇਹਨਾਂ ਨੂੰ ਜੀਣ ਹੀ ਨਹੀਂ ਦੇਣਾ ਸਾਨੂੰ ਭੂਆ ਨੇ, ਤੇ ਪਵਾੜਾ ਸਾਰਾ ਭੂਆ ਦਾ ਵਾ।
ਨਹੀਂ, ਤੁਹਾਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ, ਤੁਹਾਨੂੰ ਘਰ 'ਚ ਹੀ ਐਡੀ ਛੇਤੀ ਤੇ ਨਹੀਂ ਤੁਹਾਨੂੰ ਘਰੋਂ ਬਾਹਰ ਕੱਢ ਦੇਣ ਲੱਗੇ। ਅਜੇ ਤਾਂ ਵੰਡ ਵੰਡਾਈਆਂ ਹੀ ਹੋਣਗੀਆਂ, ਪਹਿਲਾਂ ਵੇਖ ਤੇ ਲਓ ਤੁਹਾਡੇ ਨਾਲ ਹੋਣ ਕੀ ਡਿਆ ਵਾ।
ਭੂਆ।
ਭੂਆ, ਹੱਲਾਸ਼ੇਰੀ ਸਾਰੀਆਂ ਤੂੰ ਦੇਣੀ ਆ।
ਭੂਆ, ਮੇਰੀ ਗੱਲ ਸੁਣੋ, ਤੁਸੀਂ ਹਾਮੀ ਭਰਤੀ ਆ ਨਾ, ਮੰਮੀ ਨੇ ਹਾਮੀ ਭਰਤੀ, ਪੱਥਰ ਤੇ ਲਕੀਰ ਪੈ ਜਾਣੀ ਆ। ਫੇਰ ਇਹਨਾਂ ਨੇ ਤੇ ਇਹੋ ਹੀ ਕਹਿਣਾ, ਘਰੋਂ ਬਾਹਰ ਨਿਕਲ ਜਾਓ, ਸਾਨੂੰ ਮੁੜ ਕੇ ਕਿੰਨੇ ਟਿਕਣ ਦੇਣਾ ਅੰਦਰ?
ਬਲਜੀਤ, ਤੁਸੀਂ ਨਾ ਇੰਨਾ ਕਲੇਸ਼ ਪਾਉਂਦੇ, ਨਾ ਲੜਾਈ ਪੈਂਦੀ ਤੇ ਨਾ ਇੱਥੋਂ ਤੱਕ ਨੌਬਤ ਪਹੁੰਚਦੀ। ਭਰਾ ਭਰਾ ਰਲ ਕੇ ਰਹਿੰਦੇ ਹੋ ਤੁਸੀਂ ਤਾਂ ਉਹਨਾਂ ਨੂੰ ਅੱਖੀਂ ਨਹੀਂ ਵੇਖ ਸਿਖਾਉਂਦੇ।
ਭੂਆ, ਆ ਮਾਤਾ ਨੂੰ ਪੁੱਛ ਲੈ, ਰੱਬ ਨੂੰ ਜਾਣ ਦੇਣੀ ਆ, ਕਦੀ ਮਾੜੀ ਚੰਗੀ ਕਹੀ ਹੋ ਦੋਵਾਂ ਜੀਆਂ ਨੂੰ ਅਜੇ ਤੱਕ?
ਵਾਧੂ ਸ਼ਦਾਈਆਂ ਵਾਂਗੂ ਕੰਮ ਕਰਦੇ।
ਕੰਮ ਕਰਨ ਮਰ ਚੱਲੇ ਅਸੀਂ।
ਨਹੀਂ, ਚੱਲ ਛੱਡੋ।
ਮਾਤਾ ਨੂੰ
ਮੇਰੇ ਕੱਪੜੇ ਵੇਖ ਲੈ ਤੇ ਉਹਦੇ ਕੱਪੜੇ ਵੇਖ ਲਿਆ ਕਰ।
ਮਾਤਾ ਨੂੰ ਕਿਹੜਾ ਪੰਘੂੜਾ ਬਣਾ ਕੇ ਦਿੱਤਾ ਜਿਹੜਾ ਮਾਤਾ ਪੰਘੂੜਾ ਝੂਲਣ ਡਈ ਆ? ਮਾਤਾ ਵੀ ਤੁਹਾਡੇ ਪਿੱਛੇ ਮਰਨ ਡਈ ਆ।
ਤੇ ਭੂਆ, ਤੂੰ ਆਪਣੀ ਸੱਸ ਨੂੰ ਕਿੱਡੇ ਕੁ ਭੰਗੂੜੇ 'ਚ ਪਾ ਕੇ ਭੱਲਿਆ ਸੀ, ਹੈਂ? ਆਪ ਤੇ ਕੋਈ ਰੋਟੀ ਨਹੀਂ ਦਿੱਤੀ ਗਈ ਉਹਨੂੰ, ਗੱਲਾਂ ਮਾਰਦੀ ਤੁਹਾਡੇ ਘਰ ਆਣ ਕੇ ਹੁਣ।
ਚੱਲ ਬਸ ਕਰੋ।
ਸੱਚੀਆਂ ਸੁਣੋਗੇ ਸਾਰੇ ਜਣੇ।
ਉਹ ਬਸ ਕਰੋ।
ਆਹੋ, ਤੇ ਮੈਨੂੰ ਵੇਖਣ ਗਿਆ।
ਬਸ ਕਰੋ।
ਵੇਖਣ ਗਿਆ ਸੀ।
ਨੀ ਚੁੱਪ ਕਰੋ, ਕਾਹਦੀ ਕਲਾ ਪਾ ਲਈ ਇੰਨੀ? ਮੇਰੀ ਗੱਲ ਸੁਣ, ਇੰਨੇ ਕਾਹਲੇ ਨਹੀਂ ਪਈਦਾ ਹੁੰਦਾ। ਕਾਕਾ, ਤੂੰ ਦਵਾਈ ਪੀਣ ਲੱਗਾ, ਅੱਜ ਤੈਨੂੰ ਕੁਛ ਹੁੰਦਾ ਤਾਂ ਅਸੀਂ ਕੀ ਲੱਭ ਲੈਣਾ ਸੀ?
ਲੱਭਣਾ ਕੀ, ਮੈਂ ਸਾਰੇ ਮਰਦੇ ਮਰਦੇ ਨੇ ਬਿਆਨ ਦੇ ਕੇ ਨੇ ਸਾਰਾ ਟੱਬਰ ਅੰਦਰ ਵਾੜਨਾ ਸੀ ਮੈਂ।
ਆਹੋ, ਹੁਣ ਬੁੱਢੇ ਬਾਰੇ ਮੈਨੂੰ ਜੇਲ੍ਹ 'ਚ ਭਾਲ ਦੇ ਤੂੰ, ਬਹੁਤ ਸੋਹਣੀ ਤੇਰੀ ਕਰਤੂਤ ਵਾ।
ਭਾਬੀ, ਮੇਰੇ ਆਇਆਂ ਕਲੇਸ਼ ਪੈਂਦਾ ਨਾ, ਕਲੇਸ਼ ਤਾਂ ਤੁਹਾਡੇ ਘਰ ਪਹਿਲਾਂ ਪਿਆ ਸੀ। ਮੈਂ ਚੱਲੀ ਆ, ਲੋ ਦਵਾਈਆਂ ਪੀਓ ਤੇ ਮੇਰੇ ਵੱਲ ਜੋ ਮਰਜ਼ੀ ਕਰੋ।
ਭੈਣ ਜੀ, ਮੇਰੀ
ਨਹੀਂ, ਮੈਂ ਨਹੀਂ ਖਲੋਣਾ।
ਖਲੋ ਇੱਕ ਮਿੰਟ, ਮੇਰੀ ਗੱਲ ਸੁਣ।
ਕੀ ਦੱਸਣਾ ਮੈਨੂੰ ਤੁਸੀਂ?
ਕੋਈ ਗੱਲ ਨਹੀਂ, ਕਾਹਲੀ ਨਾ ਪੈ। ਹੁਣ ਮੁੰਡੇ ਨੇ ਅੱਗੇ ਗੁੱਸੇ ਚ ਆਣ ਕੇ ਦਵਾਈ ਪੀ ਲਈ, ਪੀ ਲੈਣ ਲੱਗਾ, ਮਸਾਂ ਬਚਿਆ ਵਾ। ਤੂੰ ਸ਼ੁਕਰ ਕਰ ਉਹਦੀ ਜਾਨ ਬਚ ਗਈ, ਤੇ ਪੀ ਲੈਂਦਾ ਤੇ ਫੇਰ ਅਸੀਂ ਕੀ ਲੱਭ ਲੈਣਾ ਸੀ?
ਨਹੀਂ ਭਾਬੀ, ਤੁਸੀਂ ਜੇ ਸਿਆਣੇ ਹੁੰਦੇ, ਸਾਰੇ ਜਾਣੇ ਰਲ ਕੇ ਰਹਿੰਦੇ ਤੇ ਮੈਨੂੰ ਕੀ ਲੋੜ ਸੀ? ਤੁਸੀਂ ਫੋਨ ਕਰ ਕਰਕੇ ਮੈਨੂੰ ਸੱਦਿਆ, ਮੈਂ ਤਾਂ ਆਪਣੇ ਘਰ ਬੈਠੀ, ਮੈਨੂੰ ਕੀ ਪਤਾ ਤੁਹਾਡੇ ਘਰ ਕੀ ਭੰਗ ਭੁੱਜਣ ਡਈ ਤੇ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ।
ਤੂੰ ਕਾਹਲੀ ਨਾ ਪੈ, ਠੰਡੀ ਰਹਿ।
ਵੇਖ ਲੋ ਵੀਰ ਜੀ ਤੇ ਦੀਦੀ ਕਿੱਦਾਂ ਡਏ ਆ ਭੂਆ ਜੀ ਨੂੰ ਬੋਲਣ। ਉਹਨਾਂ ਨੂੰ ਤੇ ਮੈਂ ਬੁਲਾਇਆ ਸੀਗਾ, ਚੱਲ ਸਾਡਾ ਆਣ ਕੇ ਤੇ ਹੱਲ ਕਰ ਜੋ, ਪਰ ਨਾ, ਦੀਦੀ ਨੂੰ ਤੇ ਮਾਸਾ ਵੱਡੇ ਛੋਟੇ ਦਾ ਲਿਹਾਜ਼ ਹੀ ਹੈਨੀ ਆ। ਕਿੱਦਾਂ ਅਵਾ ਤਵਾ ਬੋਲਣ ਡਏ ਆ ਭੂਆ ਨੂੰ। ਉਹ ਵਿਚਾਰੀ ਕਿੰਨਾ ਚੰਗਾ ਸੋਚ ਕੇ ਆਈ ਸੀ ਤੇ ਵੇਖ ਲੋ, ਗੱਲਾਂ ਸੁਣ ਕੇ ਵਿਚਾਰੀ ਨੇ ਘਰ ਚਲ ਜਾਣਾ ਵਾ।
ਚੱਲ ਕੋਈ ਨਹੀਂ, ਪਾ ਲੈਣ ਦੇ ਇਹਨਾਂ ਨੂੰ ਰੌਲਾ। ਇਹਨਾਂ ਦਾ ਇਹ ਇਰਾਦਾ ਵਾ ਕਿ ਅਸੀਂ ਰੌਲਾ ਰਾਲਾ ਪਾਵਾਂਗੇ ਤੇ ਸਾਡੀ ਸੁਣਵਾਈ ਹੋ ਜਾਊਗੀ। ਸੁਣਵਾਈ ਸੁਣਵਾਈ ਇਹਨਾਂ ਦੀ ਕੋਈ ਨਹੀਂ ਹੋਣੀ ਤੇ ਨਾਲੇ ਅਸੀਂ ਅੱਡ ਹੋਣਾ ਹੀ ਹੋਣਾ ਵਾ, ਜੋ ਮਰਜ਼ੀ ਕਰ ਲੈਣ ਇਹ।
ਭਾਬੀ ਵੇਖ ਲਾ, ਪੜ੍ਹੇ ਚ ਤੇ ਅਨਪੜ੍ਹ ਚ ਕਿੰਨਾ ਫਰਕ ਹੁੰਦਾ ਵਾ। ਬਲਜੀਤ ਵੇਖ ਲਾ ਕਿੰਨਾ ਚਵੜ ਚਵੜ ਬੋਲਣ ਡਈ, ਕਿੱਦਾਂ ਜਵਾਬ ਸਵਾਲ ਕੀਤੇ। ਪੂਨਮ ਨੇ ਅਜੇ ਤੱਕ ਮੈਨੂੰ ਜਵਾਬ ਦਿੱਤਾ ਵਾ?
ਚੱਲ ਭੈਣ ਜੀ, ਕੋਈ ਗੱਲ ਨਹੀਂ, ਤੂੰ ਕਾਹਲੀ ਨਾ ਪੈ, ਨਿਆਣੇ ਸਿਆਣੇ ਹੈਗੇ ਆ, ਮੈਂ ਇਹਨਾਂ ਨੂੰ ਆਪੇ ਸਮਝਾ ਲੂੰਗੀ, ਕੋਈ ਗੱਲ ਨਹੀਂ। ਚੱਲ ਅੰਦਰ ਚੱਲੀਏ ਆਪਾਂ।
ਨਹੀਂ, ਉਦੋਂ ਦੇ ਨਹੀਂ ਸਮਝੇ ਤੇ ਹੁਣ ਕਿੱਦਾਂ ਸਮਝਾ ਲੇਂਗੀ? ਮੈਂ ਤੈਨੂੰ ਜਾਣਾ ਆਵੇ, ਤੁਹਾਡੇ ਅਗਾੜੀ ਜੋੜੇ ਹੱਥ, ਮੈਂ ਚੱਲੀ ਆਪਣੇ ਪਿੰਡ ਨੂੰ। ਜਿੱਦਣ ਭਾਂਡੇ ਅੱਡ ਹੋਣਗੇ, ਵੱਖਰੇ ਹੋਣਗੇ, ਮੈਂ ਉਦਣ ਇਹ ਘਰ ਆਉਂਗੀ, ਨਹੀਂ ਤੇ ਮੈਂ ਇਸ ਘਰ ਓਨਾ ਚਿਰ ਪੈਰ ਨਹੀਂ ਪਾਉਣਾ।
ਭੈਣ ਜੀ, ਹੁਣ ਵੇਖ ਕਿੰਨੇ ਗੁੱਸੇ ਵਿੱਚ ਵਾ, ਕਿੱਦਾਂ ਲੜਾਈ ਪਈ ਆ, ਤੱਤਾ ਤੱਤਾ ਜਿਹਾ ਕੰਮ ਵਾ। ਹੁਣ ਇਹ ਵੀ ਠੰਡ ਠੰਡੋਲਾ ਥੋੜਾ ਜਿਹਾ ਹੋਊਗਾ ਤੇ ਫੇਰ ਮੈਂ ਇਹਨਾਂ ਦਾ ਮਸਲਾ ਹੱਲ ਕੋਈ ਕਰੂੰਗੀ, ਤੇ ਤੂੰ ਕਾਹਲੀ ਨਾ ਪੈ, ਆ ਜਾ ਆਪਾਂ ਅੰਦਰ ਜਾ ਕੇ ਕੋਈ ਗੱਲ ਕਰਦੇ।
ਨਹੀਂ ਭਾਬੀ, ਏਦਾਂ ਲੋਕੀ ਅੱਡ ਹੁੰਦੇ ਆ? ਦਵਾਈਆਂ ਪੀ ਕੇ ਅੱਡ ਹੁੰਦੇ ਆ? ਲੋਕੀ ਤੇ ਸੁਲ੍ਹਾ ਸਫਾਈਆਂ ਨਾਲ ਅੱਡ ਹੁੰਦੇ ਆ। ਚਲੋ ਜੋ ਦੇਤਾ ਵੱਡੇ ਨਿੱਕੇ ਨੂੰ ਉਹ ਠੀਕ ਵਾ, ਲੋਕੀ ਸਤਿਨਾਮ ਵਾਹਿਗੁਰੂ ਕਰਕੇ ਬਹਿ ਜਾਂਦੇ ਆ। ਇਹ ਤਾਂ ਦਵਾਈਆਂ ਪੀਣ ਚੱਲਿਆ, ਨਾਲੇ ਮੈਂ ਆਪਣੇ ਨਾਂ ਤੇ ਥੋੜਾ ਲਵਾਉਣਾ ਵਾ, ਜੇਲਾਂ 'ਚ ਜਾਣਾ, ਮੈਂ ਧੱਕੇ ਖਾਣੇ ਆ? ਆਪਣੇ ਘਰ ਮੈਂ ਸੁਖੀ ਵਸਣ ਡਈ ਆ। ਚੰਗਾ ਰਹੋ ਇੱਥੇ ਬੈਠੀ।
ਲੈ ਦੱਸ, ਮੈਂ ਵੀ ਕੀ ਕਰਾਂ? ਇਹ ਆਪਣੇ ਥਾਂ ਗੁੱਸੇ ਇੰਨੀ ਕਾਹਲੀ ਪਈ ਆ, ਉਹ ਆਪਣੇ ਥਾਂ ਮੁੰਡਾ ਦਵਾਈ ਪੀ ਲੈਣ ਲੱਗਾ ਵਾ। ਮੈਂ ਵੀ ਕੀ ਕਰਾਂ? ਮੈਂ ਮਾਂ ਵਾਂ, ਮੈਂ ਕਿੱਦਾਂ ਉਹ ਗੱਲ ਧੱਕਾ ਦੇਣਾ ਮੇਰੇ ਸਾਹਮਣੇ ਪਈ, ਮੈਨੂੰ ਤਾਂ ਦੁੱਖ ਲੱਗਦਾ। ਭੈਣ ਜੀ ਵੀ ਨਾ ਕਾਹਲੀ ਪੈਣ ਦੀ, ਹੌਸਲਾ ਨਹੀਂ ਕਰਨ ਡਈ। ਚੱਲ ਕੋਈ ਨਹੀਂ, ਅੱਡ ਤੇ ਕਰ ਹੀ ਦਿੱਤਾ ਵਾ, ਹੋ ਹੀ ਜਾਣਾ ਉਹਨੇ, ਪਰ ਇਹ ਵੀ ਮੇਰੀ ਸੁਣਨ ਗਿਣ ਨਹੀਂ ਡਈ ਕੋਈ।
ਅੱਡ ਕਿੱਦਾਂ ਹੋਵਾਂਗੇ? ਇਹਨਾਂ ਨੇ ਤਾਂ ਪਹਿਲਾਂ ਹੀ ਇੰਨਾ ਰੌਲਾ ਪਾਤਾ, ਹਜੇ ਤੇ ਸਿਰਫ ਭਾਂਡੇ ਹੀ ਵੰਡੇ ਸੀ, ਹਜੇ ਤੇ ਥਾਂ ਦੀ ਤਾਂ ਗੱਲ ਹੋਣ ਹੀ ਡਈ ਸੀ। ਇਹਨਾਂ ਨੇ ਦਵਾਈਆਂ ਪੀਣ ਤੱਕ ਕੰਮ ਲੈ ਗਏ ਆ, ਤੇ ਜੇ ਆਪਾਂ ਸੱਚੀ ਗੱਲ ਕੀਤੀ ਫੇਰ ਕੀ ਬਣੂਗਾ ਇਹਨਾਂ ਦਾ? ਇਹਨਾਂ ਨੂੰ ਤਾਂ ਹੈ ਹੀ ਨਹੀਂ ਆ ਕਿ ਵੀ ਅਸੀਂ ਅੱਡ ਹੋ ਜਾਈਏ। ਮੈਨੂੰ ਨਹੀਂ ਲੱਗਦਾ ਇਹ ਹੋਣਗੇ ਅੱਡ ਤੋਂ ਅੱਡ।
ਕੋਈ ਨਹੀਂ, ਜੋ ਮਰਜ਼ੀ ਕਰਨ, ਭਾਵੇਂ ਦਵਾਈਆਂ ਪੀਣ ਤੇ ਭਾਵੇਂ ਜੋ ਮਰਜ਼ੀ ਕਰਨ, ਅਸੀਂ ਅੱਡ ਹੋਣਾ ਵਾ ਤੇ ਹੋ ਕੇ ਰਹਿਣਾ ਵਾ। ਕੋਈ ਨਹੀਂ, ਅਸੀਂ ਏਦਾਂ ਕਰਾਂਗੇ, ਗੱਲ ਹੋ ਗਈ ਨਾ, ਇਹਨਾਂ ਨੂੰ ਕਵਾਂਗੇ ਘਰ ਦਾ ਮੁੱਲ ਪਾ ਲਓ।
ਮੁੱਲ ਪਾ ਲਓ, ਪਰ ਇਹ ਮੰਨਣਗੇ?
ਮੰਨਣ ਚਾਹੇ ਨਾ ਮੰਨਣ, ਅਸੀਂ ਤੇ ਏਦਾਂ ਕਵਾਂਗੇ ਨਾ। ਉਹਨਾਂ ਕੋਲ ਕਿੱਥੇ ਮੁੱਲ ਪੈਣ ਡਿਆ? ਜੇ ਉਹਨਾਂ ਨੇ ਰੱਖਣਾ ਹੋਊਗਾ ਨਾ, ਉਹਨਾਂ ਕੋਲ ਕਿਹੜੇ ਪੈਸੇ ਦਿੱਤੇ ਜਾਣ ਡਏ ਆ। ਤੇ ਜੇ ਨਾ ਵੀ ਮੰਨਣਗੇ ਨਾ, ਕਹਿਣਗੇ ਤੁਸੀਂ ਬਾਹਰ ਵਾਲਾ ਲੈ ਲਓ, ਤੇ ਬਾਹਰ ਵਾਲਾ ਅਸੀਂ ਲੈ ਲਾਂਗੇ ਫਿਰ।
ਅਸੀਂ ਨਹੀਂ ਲੈਣਾ ਬਾਹਰ ਵਾਲਾ ਥਾਂ, ਉਹ ਤੇ ਥੋੜਾ ਜਿਹਾ ਥਾਂ ਵਾ, ਉੱਥੇ ਜਾ ਕੇ ਆਪਾਂ ਕੀ ਕਰਾਂਗੇ ਮਾਸਾ ਕੁ ਜਿੰਨੇ ਥਾਂ 'ਚ? ਨਾਲੇ ਇੱਥੇ ਬਣਿਆ ਮੱਤਰਾ ਵਾ, ਉੱਥੇ ਜਾ ਕੇ ਪੈਸੇ ਲੱਗਣੇ ਆ ਸਾਡੇ ਕੋਲ?
ਉਹ ਥੋੜਾ ਨਹੀਂ ਆ ਸਦੈਣੇ, ਉਹ ਇਹਦੇ ਨਾਲੋਂ ਥੋੜਾ ਵੱਧ ਹੀ ਆ। ਨਾਲੇ ਉਹ ਰੋਡ ਦੇ ਉੱਤੇ ਆ, ਉੱਥੇ ਪਾਵਾਂਗੇ ਦੋ ਦੁਕਾਨਾਂ ਤੇ ਵਿੱਚੋਂ ਦੀ ਰਾਹ ਰੱਖ ਲਾਂਗੇ। ਇਹਨਾਂ ਨੂੰ ਕੀ ਪਤਾ ਰਸਦਾਈਆਂ ਨੂੰ।
ਇਹ ਵੀ ਗੱਲ ਤੁਹਾਡੀ ਸਹੀ ਆ। ਵੈਸੇ ਤੇ ਹੈ ਤੇ ਉਹ ਰੋਡ ਦੇ ਉੱਤੇ ਹੀ ਆ, ਉਹਦਾ ਥਾਂ ਤੇ ਫਿਰ ਮੁੱਲ ਦਾ ਵਾਹਵਾ ਹੋਣਾ ਵਾ ਨਾ।
ਆਹੋ, ਉਹਦਾ ਰੇਟ ਵਾਹਵਾ ਲੱਗਣਾ, ਰੋਡ ਦੇ ਉੱਤੇ ਜੂ ਆ।
ਚਲੋ ਠੀਕ ਆ ਫਿਰ, ਆ ਵੀ ਤੁਹਾਡੀ ਗੱਲ ਸਹੀ ਆ।
ਬਾਕੀ ਵੇਹਨੇ ਆ, ਇਹ ਵੀ ਇਹਦੇ ਵੀ ਇਹਨਾਂ ਕੋਲ ਕਿੱਥੇ ਪੈਸੇ ਭਰੇ ਜਾਣ ਡੇ ਆ, ਉਦਾਂ ਹੀ ਰੌਲਾ ਪਾਉਣ ਜੋਗੇ ਹੀ ਆ ਇਹ।
ਤੇ ਜੇ ਉਹਨਾਂ ਨੇ ਭਰ ਦਿੱਤੇ ਫਿਰ?
ਉਹ ਨਹੀਂ ਭਰੇ ਜਾਣੇ।
ਵੇ ਬਾਹਰ ਵੇਖੋ ਕੀ ਬਣ ਡਿਆ, ਤੁਸੀਂ ਚੁੱਪ ਕਰਕੇ ਅੰਦਰ ਵੜ ਕੇ ਬੈਠੇ ਜੇ।
ਕੀ ਬਣ ਡਿਆ ਬਾਹਰ?
ਹੈ ਵੇ ਵੱਡਾ ਦਵਾਈ ਪੀ ਲੈਣ ਲੱਗਾ ਸੀ।
ਆਹ ਦਵਾਈ ਪੀ ਲੈਣ ਲੱਗਾ, ਉਹ ਇਦਾਂ ਹੀ ਪਖੰਡ ਕਰਦਾ ਹੁੰਦਾ, ਦਵਾਈ ਪੀ ਲੈਣੀ ਇੱਥੇ ਉਹਨੇ।
ਆ ਮੰਮੀ।
ਨਾਲੇ ਕੁੜੀਏ ਤੂੰ ਮੈਨੂੰ ਦੱਸਦੀ, ਜੇ ਤੂੰ ਆਡੀ ਹੋਣਾ ਸੀ ਤੇ ਮੇਰੇ ਨਾਲ ਕਿਉਂ ਨਹੀਂ ਗੱਲ ਕੀਤੀ? ਤੂੰ ਆਪਣੀ ਭੂਆ ਨੂੰ ਸੱਦ ਲਿਆ, ਨਾ ਮੈਨੂੰ ਪੁੱਛਿਆ ਨਾ ਮੈਨੂੰ ਦੱਸਿਆ।
ਉਹ ਮੰਮੀ ਜੀ, ਮੈਂ ਤੁਹਾਨੂੰ ਤਾਂ ਨਹੀਂ ਦੱਸਿਆ ਕਿ ਵੀ ਜੇ ਮੈਂ ਤੁਹਾਡੇ ਨਾਲ ਗੱਲ ਕਰਦੀ ਨਾ ਤੇ ਰੌਲਾ ਪਹਿਲਾਂ ਹੀ ਪੈ ਜਾਣਾ ਸੀ। ਮੈਂ ਇਸੇ ਕਰਕੇ ਭੂਆ ਨੂੰ ਫੋਨ ਲਾਇਆ ਸੀ, ਨਾਲੇ ਭੂਆ ਨੇ ਕਰਨਾ ਸੀ ਪੂਰਾ ਹੱਲ, ਤੁਹਾਨੂੰ ਪਤਾ ਸਾਰੇ ਉਹਦੀ ਤੇ ਮੰਨ ਲੈਂਦੇ ਭੂਆ ਦੀ।
ਕਰ ਗਈ ਫਿਰ, ਕਰ ਗਈ, ਹੋ ਗਿਆ ਹਾਲ ਤੇਰਾ?
ਉਹ ਤੇ ਕਰਨ ਤੇ ਆਈ ਸੀ, ਜਦੋਂ ਸੁਣੀ ਗਿਣੀ ਨਹੀਂ ਕਿਸੇ ਨੇ ਵੀ, ਉਹ ਵਿਚਾਰੀ ਕੀ ਕਰੇ? ਕਿੰਨਾ ਤੁਸੀਂ ਮਾੜਾ ਚੰਗਾ ਬੋਲਣ ਡੇ ਸੀ ਭੂਆ ਦੇ ਨਾਲ।
ਜਦੋਂ ਮੈਂ ਬੈਠੀ ਆ, ਮੁੱਢ ਬੈਠਾ ਵਾ, ਤੇ ਫੇਰ ਤੇਰਾ ਕੀ ਮਤਲਬ ਵੀ ਭੂਆ ਨੂੰ ਫੋਨ ਕਰਨ ਦਾ? ਤੂੰ ਮੇਰੇ ਨਾਲ ਤਾਂ ਗੱਲ ਕਰਦੀ, ਤੂੰ ਚੁੱਕ ਭੂਆ ਨੂੰ ਫੋਨ ਲਾਇਆ, ਤੂੰ ਫਿਰ ਆਇਆ ਵੀ ਨੀ ਮੈਨੂੰ ਦੱਸਿਆ ਹੈਗਾ ਵੀ ਮੰਮੀ ਮੈਂ ਫੋਨ ਲਾਇਆ ਭੂਆ ਨੂੰ, ਭੂਆ ਆਉਣ ਲੱਗੀ ਆ। ਏਦਾਂ ਦੇ ਕੰਮ ਚੰਗੇ ਲੱਗਦੇ? ਜਿੱਥੇ ਤੂੰ ਗਲਤ ਵਾ ਤੇ ਤੂੰ ਹੀ ਗਲਤ ਵਾ, ਭਾਵੇਂ ਜੋ ਮਰਜ਼ੀ ਕਹਿ।
ਮੰਮੀ ਜੀ, ਮੈਂ ਤੁਹਾਨੂੰ ਤਾਂ ਨਹੀਂ ਦੱਸਿਆ, ਜੇ ਤੁਸੀਂ ਆਪ ਵੱਖ ਕਰਦੇ ਨਾ ਤੇ ਫੇਰ ਇਹਨਾਂ ਨੇ ਕਹਿਣਾ ਸੀ ਮੰਮੀ ਨੇ ਤਾਂ ਫਿਰ ਵੰਡੀਆਂ ਗਲਤ ਕੀਤੀਆਂ। ਇਸੇ ਕਰਕੇ ਤੇ ਮੈਂ ਭੂਆ ਨੂੰ ਬੁਲਾਇਆ ਸੀਗਾ ਕਿ ਭੂਆ ਨੇ ਇੱਕੋ ਜਿਹਾ ਰੱਖਣਾ ਸਾਰਿਆਂ ਨੂੰ।
ਉਹ ਤੇ ਏਦਾਂ ਨਹੀਂ ਵੰਡ ਵੰਡਾਈਆਂ ਹੁੰਦੀਆਂ, ਵੰਡ ਵੰਡਾਈਆਂ ਕਿਸ ਤਰੀਕੇ ਨਾਲ ਹੁੰਦੀਆਂ ਵਾਂ। ਤੂੰ ਤਾਂ ਨਹੀਂ।
ਘਰ ਤੇ ਮੰਮੀ ਜਾਣੀ ਹੀ ਭੂਆ ਨੇ ਵੰਡ ਵੜਾਈ ਕਰ ਜਾਣੀ, ਇਹਨਾਂ ਰੌਲਾ ਹੀ ਬੜਾ ਪਾਤਾ ਆ ਵਿੱਚ, ਇਹਨੇ ਪਖੰਡ ਜਿਹਾ ਪਾਤਾ ਸੀ ਜੀ ਮੈਂ ਦਵਾਈ ਖਾਣ ਲੱਗਾ। ਖਾ ਲਈ ਇਹਨੇ ਦਵਾਈ ਫਿਰ?
ਲੈ ਦੱਸ, ਮੂੰਹ ਨੂੰ ਕਿੱਦਾਂ ਦੀਆਂ ਗੱਲਾਂ ਕਰਦਾ ਵਾਂ, ਖਾ ਲਈ ਖਾ ਲਈ, ਜੇ ਖਾ ਲੈਂਦਾ ਤੇ ਫੇਰ ਚੰਗੀ ਗੱਲ ਸੀ।
ਉਹ ਖਾ ਖੂ ਕਿੱਥੇ ਲੈਣੀ, ਉਹ ਡਰਾਵੇ ਦਿੰਦਾ ਵਾ।
ਭਾਵੇਂ ਡਰਾਵੇ ਦਿੰਦਾ, ਭਾਵੇਂ ਜਿੱਦਾਂ ਮਰਜ਼ੀ ਆ, ਪਰ ਨਹੀਂ ਕਾਕਾ, ਜਿਹੜਾ ਕੰਮ ਨਹੀਂ ਚੰਗਾ ਬਣਦਾ ਨਹੀਂ ਬਣਦਾ। ਮੈਨੂੰ ਨੀ ਇਹੋ ਜਿਹੀ ਗੱਲ ਚੰਗੀ ਲੱਗਦੀ। ਫੇਰ ਵੀ ਓੜਕ ਤੁਸੀਂ ਭਰਾ ਭਰਾ ਜਿੱਦਾਂ ਦੇ ਮਰਜ਼ੀ ਜੇ। ਮਰਨ ਵਾਲਾ ਉਹ ਗੱਲ ਵੀ ਇਹਨੂੰ ਜੰਮ ਕੇ ਤੇ ਸੁੱਟ ਗਈ ਆ ਮੇਰੇ ਵਾਸਤੇ ਸਿਆਪਾ ਖਾਨਾ। ਹੁਣ ਮੈਂ ਤਾਂ ਲੱਕੋ ਫਾਹੇ ਆ ਗਈ ਆ ਨਾ, ਮੈਂ ਤਾਂ ਹੁਣ ਉਹਦਾ ਵੀ ਵੇਖਣਾ ਪੈਣਾ ਮੈਨੂੰ। ਲੋਕਾਂ ਕੋਲ ਮੈਂ ਲਾਹਨਤਾਂ ਖਾਣੀਆਂ ਵਾ। ਇੰਨੇ ਚਿਰ ਦਾ ਉਹ ਗੱਲ ਪਾਲਿਆ ਵਾ, ਜਿਹਨੇ ਜੰਮਿਆ ਨਹੀਂ ਤੇ ਪਾਲਿਆ ਤੇ ਹੈਗਾ ਵਾ, ਤਾਂ ਆਪਣੇ ਨੂੰ ਸਭ ਕੁਝ ਦੇਤਾ, ਉਹਨੂੰ ਕੁਛ ਵੀ ਨਹੀਂ ਦਿੱਤਾ। ਕਿਸ ਤਰੀਕੇ ਨਾਲ ਅੱਡ ਕਰਾਂਗੇ ਤੁਸੀਂ 10 ਦਿਨ ਮਹੀਨਾ ਜਰ ਜੋ, ਕਾਹਲੇ ਨਾ ਪਾਓ।
ਉਹ ਮੰਮੀ, ਤਾਂ ਹੀ ਤੇ ਭੂਆ ਨੂੰ ਬੁਲਾਇਆ ਸੀ, ਤੁਹਾਡੇ ਗਏ ਤਾਂ ਗੱਲ ਹੋਰ ਹੋ ਜਾਣੀ ਸੀ, ਭੂਆ ਤੇ ਉਹਨਾਂ ਦੀ ਸਕੀ ਆ ਨਾ।
ਭਾਵੇਂ ਭੂਆ ਸਕੀ ਆ, ਪਰ ਪੁੱਤ ਫੇਰ ਵੀ ਕੋਈ ਤਰੀਕਾ ਵਰਤਣਾ ਪੈਂਦਾ ਵਾ ਕੰਮ ਕੋਈ ਵੀ ਕਰਨਾ ਹੋਵੇ ਤਾਂ। ਬਾਕੀ ਰਹੀ ਗੱਲ ਪੈਲੀ ਬੰਨੇ ਦੀ, ਤੁਸੀਂ ਮੈਨੂੰ ਆਪੇ ਦੱਸ ਦੇ ਵੀ ਕੀ ਤੁਹਾਨੂੰ ਚਾਹੀਦਾ ਵਾ, ਉਹ ਮੈਂ ਆਪੇ ਕਿਸ ਤਰੀਕੇ ਨਾਲ ਤੁਹਾਨੂੰ ਦਵਾ ਦਿੰਦੀ।
ਮੰਮੀ, ਫਿਰ ਜੇ ਤੁਹਾਨੂੰ ਦੱਸਦਾ ਕੀ ਚਾਹੀਦਾ ਵਾ, ਇੱਕ ਤੇ ਸਾਨੂੰ ਚਾਹੀਦਾ ਘਰ, ਠੀਕ ਆ, ਤੇ ਦੂਸਰੇ ਨੰਬਰ ਤੇ ਸਾਨੂੰ ਪੈਲੀ ਦਾ ਹਿੱਸਾ ਵੱਧ ਚਾਹੀਦਾ ਵਾ, ਕਿਉਂਕਿ ਜੋ ਇਹ ਜੰਮੇ ਆ ਹਨਾ, ਵਿਆਹ ਵੀ ਹੋ ਗਿਆ, ਅੱਜ ਦਿਨ ਤੱਕ 1 ਰੁਪਈਏ ਦਾ ਹਿਸਾਬ ਕਿਤਾਬ ਨਹੀਂ ਮੰਗਿਆ ਕਿ ਪੈਲੀ ਬੰਨੇ ਚੋਂ ਕੀ ਬਚਿਆ ਤੇ ਕੀ ਆਇਆ ਤੇ ਕੀ ਲੱਗਾ, ਠੀਕ ਆ। ਸਾਰਾ ਪੈਸਾ ਤੇ ਲਾਈਨਾਂ ਨੇ ਵਰਤਿਆ ਵਾ, ਹੁਣ ਗਾੜੀ ਅਸੀਂ ਵਰਤਣਾ ਚਾਹੁੰਦੇ ਆ। ਇਹਨਾਂ ਨੂੰ ਦੋ ਚਾਰ ਹਿੱਸੇ ਕੱਢੋ, ਦੋ ਸਾਨੂੰ ਦੋ, ਤੀਸਰਾ ਆਪਣਾ ਤੇ ਚੌਥਾ ਭਾਜੀ ਨੂੰ ਦੋ।
ਕੋਈ ਗੱਲ ਨਹੀਂ, ਤੁਸੀਂ ਹੁਣ ਕਾਹਲੇ ਨਾ ਪਾਓ, ਮੈਂ ਆਪੇ ਉਹਨੂੰ ਠੀਕ ਹੋ ਲੈਣ ਦੇ, ਉਹਦਾ ਮਨ ਥੋੜਾ ਜਿਹਾ ਠੰਡਾ ਹੋ ਲੈਣ ਦੇ ਤੇ ਮੈਂ ਆਪੇ ਵੰਡ ਵੰਡਾਈ ਕਰ ਦੂੰਗੀ। ਹੁਣ ਤੁਸੀਂ ਅਗਾੜੀ ਜਾ ਕੇ ਨਾ ਕਿਸੇ ਨਾਲ ਐਵੇਂ ਨਾ ਫੋਨ ਫਾਨ ਕਰਕੇ ਤੇ ਸੱਦਦੇ ਰਹਿਓ ਤੇ ਗੱਲਾਂ ਕਰਦੇ ਰਹਿਓ। ਆਪਣੇ ਘਰ ਦੀ ਗੱਲ ਵਾ, ਘਰੇ ਰੱਖੀ ਦੀ ਹੁੰਦੀ ਆ, ਐਵੇਂ ਲੋਕਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਦੱਸ ਕੇ ਤਮਾਸ਼ਾ ਨਹੀਂ ਵਿਖਾਲੀਦਾ ਹੁੰਦਾ।
ਮੰਮੀ, ਭੂਆ ਤੇ ਆਪਣੀ ਆ, ਉਹ ਕਿਹੜੀ ਬਗਾਨੀ ਆ? ਨਾਲੇ ਉਹ ਤੇ ਉਂਝ ਵੀ ਗੱਲ ਸਾਡੇ ਵੱਲ ਦੀ ਕਰਦੀ ਆ। ਮੈਂ ਤੇ ਤਾਂ ਹੀ ਬੁਲਾਇਆ ਸੀ, ਮੈਂ ਕਿਹੜਾ ਹੋਰ ਕਿਸੇ ਨੂੰ ਫੋਨ ਲਾਇਆ।
ਜੇ ਭੂਆ ਤੇਰੇ ਵੱਲ ਦੀ ਆ, ਮੰਨਦੀ ਤੇਰੀ ਗੱਲ, ਤੇ ਫੇਰ ਉਹਨੂੰ ਵੀ ਤੇ ਮੰਨਣੀ ਚਾਹੀਦੀ ਸੀ ਨਾ। ਉਹ ਮੰਨਿਆ? ਪਵਾੜਾ ਤੇ ਜ਼ਿਆਦਾ ਪੈ ਗਿਆ।
ਮੈਨੂੰ ਹੁਣ ਕੀ ਪਤਾ ਸੀ ਕਿ ਵੀ ਆਹ ਸਿਆਪਾ ਪੈ ਜਾਣਾ ਵਾ ਤੇ ਉਹਨਾਂ ਨੇ ਆਹ ਕਦਮ ਚੁੱਕ ਲੈਣਾ ਵਾ ਕਿ ਮੈਂ ਦਵਾਈ ਖਾ ਲੈਣੀ ਆ। ਭੂਆ ਨੂੰ ਵੀ ਥੋੜੀ ਇਹ ਪਤਾ ਸੀਗਾ। ਉਹ ਤੇ ਵਿਚਾਰੀ ਆਪਣੇ ਵੱਲੋਂ ਆਈ ਸੀ, ਚੱਲ ਕਿ ਵੀ ਪੂਨਮ ਮੈਂ ਤੇਰੀ ਸਾਈਡ ਲੈਣੀ ਆ ਤੇ ਜੋ ਬਣਦਾ ਸਰਦਾ ਮੈਂ ਦੇ ਕੇ ਜਾਊਂਗੀ। ਹੁਣ ਆਹ ਥੋੜੀ ਪਤਾ ਸੀ ਆਹ ਪਵਾੜਾ ਪੈ ਜਾਣਾ ਵਾ।
ਪੂਨਮ, ਪਰ ਚਾਹੀਦਾ ਸੀ ਤੈਨੂੰ ਮੈਨੂੰ ਦੱਸਣਾ ਵੀ ਮੰਮੀ ਮੈਂ ਅੱਡ ਹੋਣਾ, ਮੈਂ ਫੋਨ ਕਰਾਂ ਕਿ ਨਾ ਕਰਾਂ ਭੂਆ ਨੂੰ, ਫੇਰ ਤੂੰ ਕਰਦੀ ਜੇ ਮੈਂ ਤੈਨੂੰ ਕਹਿੰਦੀ ਤੇ। ਤੂੰ ਤਾਂ ਆਪੇ ਹੀ ਫੋਨ ਚੁੱਕ ਕੇ ਪਤਾ ਨਹੀਂ ਕਿਹੜੇ ਵੇਲੇ ਕਰ ਲਿਆ, ਕਿਹੜੇ ਵੇਲੇ ਨਹੀਂ। ਆਪ ਹੁਦਰੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਫੇਰ ਵੀ ਘਰ 'ਚ ਰਹਿ ਕੇ ਘਰਦਿਆਂ ਦੀ ਸਲਾਹ ਲੈਣੀ ਚਾਹੀਦੀ, ਆਪਣੀਆਂ ਮਰਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ।
ਚਲ ਕੋਈ ਨਹੀਂ ਮੰਮੀ,
ਚੱਲ ਮੰਮੀ ਕੋਈ ਨਹੀਂ, ਜੇ ਕਰ ਲਿਆ ਫੋਨ ਤੇ ਫਿਰ ਕੀ ਹੋ ਗਿਆ? ਤੁਸੀਂ ਵੀ ਉਹਨੇ ਹੁਣ ਪਈ ਜਾਣ ਡੇ ਹੋ।
ਹੁਣ ਤੁਹਾਨੂੰ ਦੱਸਤਾ ਨਾ, ਅਸੀਂ ਦੱਸਤਾ ਨਾ ਸਾਨੂੰ ਕੀ ਚਾਹੀਦਾ ਵਾ, ਹੁਣ ਅਸੀਂ ਤੁਹਾਡੇ ਤੇ ਛੱਡਤਾ ਸਾਰਾ ਕੁਝ।
ਕੋਈ ਗੱਲ ਨਹੀਂ, ਹਜੇ ਤੁਸੀਂ ਠੰਡੇ ਰਹੋ, ਹਜੇ ਕੋਈ ਗੱਲਬਾਤ ਨਹੀਂ ਕਰਨੀ। ਜਿੱਦਾਂ ਕੰਮ ਚੱਲਣ ਡਿਆ ਉਦਾਂ ਚੱਲਦਾ ਰਹਿਣ ਦੋ। ਉਹਨੂੰ ਮਾੜਾ ਜਿਹਾ ਤਾਂ ਮਨ ਠੀਕ ਹੋ ਲੈਣ ਦੋ, ਫਿਰ ਆਪੇ ਤਰੀਕੇ ਜਿਹਾ ਨਾਲ ਕੰਮ ਕਰ ਲਾਂਗੇ ਜਿਹੜਾ ਕਰਨ ਵਾਲਾ।
ਵੇਖ ਲੈ ਬਲਜੀਤ ਮਾਤਾ ਦੇ ਕੰਮ ਕਿੱਦਾਂ ਡਈ ਭੂਆ ਦੇ ਨਾਲ। ਇਹ ਦੋ ਚਾਰ ਦਿਨ ਠੰਡ ਠੰਡ ਰੌਲਾ ਹੋ ਲੈਣ ਦੇ, ਫੇਰ ਮੈਂ ਅੱਡ ਕਰੂੰਗੀ ਨਾ। ਅੱਡ ਤੇ ਮੈਂ ਵੀ ਇਦਾਂ ਨਹੀਂ ਹੁੰਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਉਹ ਬਾਬਾ, ਉਹਨਾਂ ਨੇ ਮਨ ਚ ਧਾਰ ਲਈ ਆ, ਸਾਨੂੰ ਅੱਡ ਕਰਨਾ ਹੀ ਕਰਨਾ ਵਾ। ਹੁਣ ਭੂਆ ਦੇ ਕੰਨਾਂ ਤੱਕ ਗੱਲ ਪਹੁੰਚ ਗਈ ਆ, ਨਾਲੇ ਉਹਨਾਂ ਨੇ ਵੀ ਤੇ ਅੱਤ ਚੁੱਕੀ ਆ। ਮੰਮੀ ਵੱਲੋਂ ਸਾਡੇ ਲਾਗੇ ਨਹੀਂ ਬੈਠੀ ਤੇ ਅੰਦਰ ਚਲ ਗਈ ਆ। ਐਡਾ ਵੱਡਾ ਕੰਮ ਹੋ ਚੱਲਿਆ ਸੀ। ਉਹ ਮੈਨੂੰ ਤੁਸੀਂ ਕਿਹਦੇ ਆਸਰੇ ਛੱਡ ਕੇ ਜਾਣਾ ਸੀ, ਪਹਿਲਾਂ ਮੈਨੂੰ ਇਹ ਦੱਸੋ। ਉਹ ਫਿਰ ਵੀ ਆਪਣੇ ਢਿੱਡ ਦੇ ਜੰਮੇ ਦੀ ਬਣਨਾ ਮੰਮੀ ਨੇ। ਉਹ ਤੁਸੀਂ ਇੰਨਾ ਪਿਆਰ ਕਰਦੇ ਆ ਤੇ ਮੰਮੀ ਵੱਲੋਂ ਫੇਰ ਨਹੀਂ ਸਾਡੀ ਬਣੀ ਹੈਗੀ। ਉਹ ਅੱਡ ਹੋਣ ਦੇ ਚੱਕਰਾਂ 'ਚ ਫਿਰਨ ਡਏ ਆ।
ਕੋਈ ਗੱਲ ਨਹੀਂ, ਜੇ ਅੱਡ ਕਰਨਾ ਨਾ ਫਿਰ ਮੈਂ ਪੰਚਾਇਤ ਸਾਰੀ ਇਕੱਠੀ ਕਰੂੰ ਇੱਥੇ ਕਿ ਮੈਨੂੰ ਕੀ ਦਿੰਦੇ ਆ। ਜੇ ਖਾਲੀ ਪਲਾਂਟ ਮੈਂ ਸਿਰ 'ਚ ਮਾਰਨਾ ਬਾਹਰ ਵਾਲਾ।
ਉਹ ਤੇ ਮੈਂ ਕਹਿਣ ਡਈ ਆ, ਜਾਇਜ਼ ਵੰਡ ਨਹੀਂ ਨਾ ਕਰਦੇ। ਜੇ ਜਾਇਜ਼ ਕਰਨ, ਜੇ ਮੈਂ ਕਹਿੰਨੀ ਆ ਵੀ ਜਿੰਨਾ ਢਿੱਡ ਦੇ ਜੰਮਿਆਂ ਨਾਲ ਪਿਆਰ ਵਾ ਨਾ, ਜੇ ਹੋਰ ਕਿਸੇ ਨਾਲ ਹੋਵੇ ਨਾ, ਜਿੱਦਾਂ ਮਤਈ ਮੁੰਡੇ ਨਾਲ ਵੀ ਓਨਾ ਹੀ ਹੋਵੇ, ਵੰਡ ਕੇ ਚੱਜ ਨਾਲ ਚੀਜ਼ ਦਿੱਤੀ ਹੋਵੇ ਤੇ ਲੋਕਾਂ ਦੀ ਵੀ ਸੋਭਾ ਮਿਲੇ। ਪਰ ਨਾ, ਇਹਨਾਂ ਨੇ ਇਹ ਕੰਮ ਨਹੀਂ ਕਰਨਾ। ਉਹ ਬਣਨਾ ਮੰਮੀ ਨੇ ਉਹਨਾਂ ਦਾ ਹੀ ਆ, ਜੋ ਮਰਜ਼ੀ ਕਰ ਲੋ। ਤੇ ਮੈਂ ਕਹਿੰਨੀ ਭੂਆ ਵੱਲ ਵੇਖ ਲੋ।
ਉਹ ਮੈਨੂੰ ਭੂਆ ਤੇ ਬੜਾ ਮਾਣ ਸੀ ਕਿ ਚੱਲ ਮਾਂ ਮੇਰੀ ਤੇ ਮਤਰੇਈ ਆ, ਭੂਆ ਤੇ ਮੇਰੀ ਆਪਣੀ ਆ। ਭੂਆ ਨੇ ਸਗੋਂ ਸਿਰ ਤੇ ਸਵਾਹ ਪਾ ਕੇ ਸੁੱਟਤੀ ਮੇਰੇ ਤੇ ਤੂੰ ਕੀ ਕਰਦਾ, ਤੂੰ ਤੇ ਖਾ ਲਿਆ, ਇਹਨਾਂ ਲੁੱਟ ਲਿਆ, ਫਲਾਣ ਕਰ ਲਿਆ, ਢੀਂਗ ਦਾ।
ਚਲੋ।
ਮੈਂ ਕੀ ਇਹਨਾਂ ਨੂੰ, ਮੈਂ ਨਿੱਕੇ ਪਿਓ ਸਾਡਾ ਪਹਿਲੀ ਉਮਰੇ ਮਰ ਗਿਆ, ਇਹਨਾਂ ਨੂੰ ਪਾਲਿਆ ਪੋਸਿਆ, ਉਹ ਵਿਆਹਿਆ ਇਹਨੂੰ ਵਿਹਲੜ ਨੂੰ। ਉਹ ਕਹਿੰਦੇ ਹੁੰਦੇ ਨਾ, ਮੂੰਹ ਨੂੰ ਮਲਾਜੇ ਤੇ ਸਿਰਾਂ ਨੂੰ ਸਲਾਮਾਂ। ਉਹ ਮੇਰੇ ਕਰਕੇ ਇਹਦਾ ਰਿਸ਼ਤਾ ਹੋ ਗਿਆ ਵਿਹਲੜ ਦਾ, ਪੜ੍ਹੀ ਲਿਖੀ ਕੁੜੀ ਦੇ ਨਾਲ।
ਉਹ ਮੇਰੀ ਗੱਲ ਸੁਣੋ ਹਾਂ, ਇਹੋ ਗੱਲ ਮੰਮੀ ਨੇ ਤੁਹਾਨੂੰ ਕਹਿਣੀ ਵੀ ਮੈਂ ਤੁਹਾਨੂੰ ਪਾਲਿਆ। ਇਹੋ ਜਿਹੀ ਗੱਲ ਨਾ ਕਰਕੇ ਤੇ ਘਰ ਚ ਕਲੇਸ਼ ਨਾ ਪਾਓ, ਦਫਾ ਕਰੋ ਪਰਾਂ।
ਬਲਜੀਤ, ਮੈਂ ਕਲੇਸ਼ ਨਹੀਂ ਪਾਉਂਦਾ, ਮੈਂ ਤੇਰੇ ਨਾਲ ਸਰਸਰੀ ਗੱਲ ਕਰਨ ਡਿਆ ਵਾ। ਆਹੋ ਯਾਰ ਨਖੱਟੂ ਨੂੰ ਆ ਭੂਆ ਨੇ 50 ਵਾਰੀ ਜ਼ੋਰ ਲਾ ਲਿਆ ਰਿਸ਼ਤਾ ਕਰਾਉਂਦੀ ਨੂੰ। ਹਰ ਕੋਈ ਆਂਦਾ ਤੂੰ ਹਾਮੀ ਭਰ, ਤੇ ਮੈਂ ਕਹਿਣਾ ਮੈਂ ਕਾਹਦੀ ਹਾਮੀ ਭਰਨੀ, ਉਹਦੀ ਮਾਂ ਨੂੰ ਪੁੱਛੋ, ਭੂਆ ਡਈ ਕਰਾਉਣ ਜਿਹੜੀ। ਤੇ ਅਗਲਾ ਨੇ ਮੈਂ ਹਾਂ ਕੀਤੀ ਤੇ ਫੇਰ ਰਿਸ਼ਤਾ ਕੁੜੀ ਦਾ ਕੀਤਾ ਸੀ।
ਤੇ ਉਹ ਕੋਈ ਗੱਲ ਨਹੀਂ।
ਇਹਨਾਂ ਦਾ ਇੰਨਾ ਰਿਕਾਰਡ ਵਾ। ਸਾਰੀ ਦੁਨੀਆ ਦੀ ਵਿਹਲੜ ਸੀ ਤੇ ਵਿਹਲੜ ਤੂੰ ਨੌਕਰੀ ਵਾਲੀ ਕੁੜੀ ਲੈ ਕੇ ਦੇਤੀ ਆ।
ਉਹ ਮੇਰੀ ਸੁਣੋ ਗੱਲ, ਹੈ ਤੇ ਤੁਹਾਡਾ ਭਰਾ ਹੀ ਆ ਨਾ, ਉਹ ਜੋ ਮਰਜ਼ੀ ਕਰਨ, ਆਪਾਂ ਉਹਨਾਂ ਨਾਲ ਮਾੜਾ ਨਹੀਂ ਕਰਨਾ ਹੈਗਾ ਤੇ ਨਾ ਆਪਾਂ ਮਾੜਾ ਸੋਚਣਾ ਹੀ ਆ।
ਉਹ ਬਲਜੀਤ, ਮੈਂ ਤੇ ਭਰਾ ਹੀ ਸਮਝਿਆ, ਮੈਂ ਤੇ ਛੋਟਾ ਭਰਾ ਆਪਣੇ ਪੁੱਤਾਂ ਨੂੰ ਸਮਝਿਆ। ਕਦੀ ਕੋਈ ਇਹਨੂੰ ਜਿੱਦ ਪੁਲਿਸ ਨਹੀਂ ਕੀਤੀ, ਕਦੀ ਕੋਈ ਕੰਮ ਨਹੀਂ ਕਿਹਾ। ਕਿਤੇ ਕਦਾਈ ਇਹ ਕਵਾਂ ਕਿ ਜੋ ਜ਼ਿਆਦਾ ਕੰਮ ਕਿ ਮਾੜਾ ਮੋਟਾ ਹੱਥ ਫੜਤੀ ਪਵਾ ਦੇ। ਕਦੀ ਉਹਦੇ ਬੂਟ ਲੱਥੇ ਵੇਖੇ ਤਾਂ ਜੀਨ ਉਹਨੇ ਮਨੇਰੇ ਸੁੱਤਾ ਉੱਠਾ ਕੱਸ ਕੇ ਪਾ ਲੈਂਦਾ ਵਾ।
ਚਲੋ ਕੋਈ ਗੱਲ ਨਹੀਂ, ਵੱਡਿਆਂ ਭਰਾਵਾਂ ਦੇ ਸਿਰ ਤੇ ਤੇ ਬੰਦੇ ਨੇ ਐਸ਼ ਕਰਨੀ ਹੁੰਦੀ ਆ। ਕਾਹਤੋਂ ਇਹੋ ਜਿਹੀਆਂ ਗੱਲਾਂ ਕਰ ਕਰਕੇ ਤੇ ਉਹਨੂੰ ਬਗਾਨਾ ਕਰੀ ਜਾਂਦੇ ਆ?
ਉਹ ਮੈਂ ਬਗਾਨਾ ਨਹੀਂ ਕਰਨ ਦਿਆ, ਮੈਂ ਤੇ ਆਪਣੇ ਸਮਝਦਾ, ਪਰ ਉਹ ਹੁਣ ਛਿੱਤਰ ਮਾਰੀ ਜਾਂਦੇ ਮੇਰੇ ਸਿਰ 'ਚ, ਮੈਂ ਕਰਾਂ ਹੁਣ?
ਅਸੀਂ ਤੇ ਸਮਝ ਚਲੋ ਕੋਈ ਗੱਲ ਨਹੀਂ, ਮਹਾਰਾਜ ਤੇ ਵੇਂਦਾ ਨਾ ਉੱਤੇ।
ਮੈਂ ਤੇ ਮਹਾਰਾਜ ਦੇ ਭਰੋਸੇ ਛੱਡਿਆ ਅੱਗੇ ਸਾਰਾ ਕੁਝ।
ਪੂਨਮ, ਆਹ ਤੇਰਾ ਟਿਫਨ ਪੈਕ ਕਰਤਾ ਈ।
ਮੈਂ ਨਹੀਂ ਖੜਨੀ ਕੋਈ ਵੀ ਰੋਟੀ, ਤੇ ਟਿਫਨ ਆਪਣਾ ਰੱਖ ਲਓ ਆਪਣੇ ਕੋਲ ਹੀ।
ਹੁਣ ਮੈਂ ਇੰਨੀ ਮਿਹਨਤ ਕੀਤੀ ਹੈ, ਦਾਲ ਬਣਾਈ ਹੈ, ਰੋਟੀ ਬਣਾਈ ਤੇ ਖਾ ਲਈ ਹਾਂ। ਇਸ ਤਰ੍ਹਾਂ ਹੁਣ ਨਾਰਾਜ਼ਗੀ ਆਪਣੇ ਥਾਂ ਵਾ ਤੇ ਰੋਟੀ ਨਾਲ ਕਾਹਦੀ ਨਾਰਾਜ਼ਗੀ ਆ ਭਲਾ?
ਮੈਨੂੰ ਕੋਈ ਨਾਰਾਜ਼ਗੀ ਨਹੀਂ ਦੀਦੀ, ਮੈਂ ਉੱਥੋਂ ਬਾਹਰੋਂ ਖਾ ਲੈਣੀ ਆ। ਆ ਨਾਲੇ ਰੋਟੀਆਂ ਚਾਰ ਪਕਾਈਆਂ ਨਾ, ਸਾਨ ਨਾ ਕਰੋ ਮੇਰੇ ਸਿਰ। ਰੱਖ ਲਓ ਟਿਫਨ ਆਪਣਾ, ਮੈਂ ਨਹੀਂ ਖਾਣੀ ਤੁਹਾਡੇ ਹੱਥ ਦੀ ਪੱਕੀ ਰੋਟੀ, ਮੈਂ ਆਪੇ ਉੱਥੋਂ ਬਾਜ਼ਾਰ ਚੋਂ ਖਾ ਲੂ ਕੁਛ।
ਹੁਣ ਕਾਹਤੋਂ ਲੜਦੀਆਂ ਜੀ? ਹੁਣ ਕੀ ਗੱਲ ਹੋ ਗਈ ਹੈ?
ਆ ਮੰਮੀ, ਰੋਟੀ ਪਕਾ ਕੇ ਦਿੱਤੀ, ਜੇ ਨਾ ਪਕਾਈ ਹੁੰਦੀ ਨਾ ਤਾਂ ਵੀ ਇਹਨੇ ਕਹਿਣਾ ਸੀ ਪਕਾ ਕੇ ਨਹੀਂ ਦਿੱਤੀ, ਫਿਰ ਉਹ ਗੱਲੋਂ ਕਲੇਸ਼ ਪੈਣਾ ਸੀ। ਹੁਣ ਜੇ ਪਕਾ ਕੇ ਦਿੱਤੀ ਤੇ ਹੁਣ ਇਹ ਗੱਲੋਂ ਕਲੇਸ਼ ਪੈ ਗਿਆ।
ਲੈ ਜਾ, ਲੈ ਜਾ ਪੁੱਤ ਰੋਟੀ, ਉੱਥੇ ਭੁੱਖੀ ਰਹਿਣਾ।
ਚੱਲ ਤੈਨੂੰ ਮੈਂ ਸਾਡਾ ਵਾ।
ਉਹ ਮੰਮੀ, ਮੈਂ ਉੱਥੋਂ ਬਾਜ਼ਾਰ ਚੋਂ ਬਥੇਰੀਆਂ ਚੀਜ਼ਾਂ ਮਿਲਦੀਆਂ ਵਾ, ਲੈ ਕੇ ਖਾ ਲੂੰਗੀ।
ਪੁੱਤ, ਬਾਜ਼ਾਰ ਦੀਆਂ ਚੀਜ਼ਾਂ ਚੰਗੀਆਂ ਨੀ ਗੀਆਂ, ਫੇਰ ਬਿਮਾਰ ਹੋਏਗੀ ਤਲੀਆਂ ਚੀਜ਼ਾਂ ਖਾ ਕੇ।
ਟਿਫਨ ਟੁਫਨ ਮੈਂ ਨਹੀਂ ਖੜਨਾ ਹੈਗਾ ਹੁਣ।
ਆ ਰੋਟੀ ਘਰ ਦੀ ਪੱਕੀ ਤੂੰ ਲੈ ਜਾ।
ਮੈਂ ਕਿਹਾ ਨਹੀਂ ਖੜਨੀ ਮੈਂ, ਬਾਅਦ ਚ ਗੱਲਾਂ ਸੁਣਨ ਨਾਲੋਂ ਤਾਂ ਚੰਗਾ ਹੀ ਆ ਨਾ ਮੈਂ ਬਾਜ਼ਾਰ ਚੋਂ ਕੁਛ ਖਾ ਲਵਾਂ।
ਗੱਲਾਂ ਵਾਲੀ ਕਿਹੜੀ ਗੱਲ ਇਹਨੇ ਕਿਹੜੇ ਪੇਕਿਆਂ ਤੋਂ ਲਿਆਂਦੀਆਂ ਹੈ? ਤੇ ਇਹੋ ਘਰ ਮੇਰੇ ਘਰ ਦੀ ਰੋਟੀ ਆ ਨਾ, ਤੂੰ ਲੈ ਜਾ ਚੁੱਪ ਕਰਕੇ।
ਉਹ ਸੁਣਾਉਣਾ ਤਾਂ ਹੈ ਹੀ ਆ ਦੀਦੀ ਨੇ ਬਾਅਦ ਚ, ਇਹ ਟਿਫਨ ਲੈ ਕੇ ਜਾਂਦੀ, ਰੋਟੀਆਂ ਤਾਂ ਮੈਂ ਪਕਾ ਕੇ ਦਿੰਦੀ ਇਹਨੂੰ।
ਕਿਤੇ ਨਹੀਂ ਸੁਣਾਉਂਦੀ, ਤੂੰ ਜਾ ਲੈ ਕੇ, ਕਹਿ ਕੇ ਵੇਖ ਲੈਂਦੇ ਕੀ ਕਹਿੰਦੀ
ਜਦੋਂ ਗੱਲਾਂ ਬਾਤਾਂ ਹੁੰਦੀਆਂ ਨਾ ਉਦੋਂ ਮੂੰਹੋਂ ਨਿਕਲ ਹੀ ਜਾਂਦੀਆਂ ਵਾ।
ਚੱਲ ਲੈ ਲਾ, ਕੋਈ ਗੱਲ ਨਹੀਂ।
ਮੈਂ ਨਹੀਂ ਲੈਣਾ, ਮੈਂ ਖਾ ਲੂ ਉੱਥੇ ਬਾਜ਼ਾਰ ਚੋਂ ਕੁਛ। ਹਾਂ, ਸਾਨ ਨਹੀਂ ਕਰਾਉਣਾ ਮੈਂ ਆਪਣੇ ਸਿਰ।
ਹੈ ਕੁੜੀ ਦਾ ਵੀ ਰੋਟੀ ਪੱਕੀ ਪਕਾਈ ਛੱਡ ਗਈ।
ਮੰਮੀ, ਫੇਰ ਤੁਸੀਂ ਆਖਣਾ ਵਾ ਹੁਣ ਆਟਾ ਵੀ ਗੁੰਨਿਆ, ਰੋਟੀਆਂ ਵੀ ਖਰਾਬ ਹੋਈਆਂ, ਮੁੜ ਕੇ ਰੋਟੀਆਂ ਪਾਉਣੀਆਂ ਡੰਗਰਾਂ ਨੂੰ, ਫੇਰ ਤੁਸੀਂ ਆਖਣਾ ਆਟਾ ਮੁੱਕ ਗਿਆ ਵਾ। ਰੋਟੀ ਦੀ ਰਿਜ਼ਕ ਦਾ ਬੰਦਾ ਇੱਜ਼ਤ ਕਰਦਾ ਵਾ, ਇਹ ਪੱਕੀ ਪਕਾਈ ਛੱਡ ਕੇ ਚੱਲ ਗਈ ਆ। ਇਹੋ ਹੀ ਪਖੰਡ ਵਾ ਨਾ, ਬਸ ਲੜਾਈ ਨਹੀਂ ਮੁੱਕਣ ਦੇਣੀ ਘਰ ਦੇ ਵਿੱਚੋਂ।
ਚੱਲ ਕੋਈ ਗੱਲ ਨਹੀਂ, ਆਪੇ ਖਾ ਲੂਗੀ, ਆਪ ਕੇ ਖਾ ਲੂਗੀ। ਤੇ ਏਦਾਂ ਕਰ, ਖੋਲ ਕੇ ਨਾ ਇਹਨੂੰ ਜਿੱਪ ਜੁੱਪ ਦੇ ਡੱਬੇ 'ਚ ਰੋਟੀਆਂ ਕੱਢ ਕੇ ਰੱਖ ਇੱਥੇ, ਆਪ ਖਾ ਲੈਂਦੇ ਆ। ਜਿਹੜੀਆਂ ਪੱਕੀਆਂ ਉਹ ਟੱਕ ਟੁੱਕ ਰੱਖ ਕੇ ਆਪੇ ਆਣ ਕੇ ਖਾ ਲੂਗੀ, ਕੋਈ ਗੱਲ ਨਹੀਂ।
ਲਿਆਵਾਂ ਰੋਟੀ?
ਉਹ ਨਹੀਂ, ਰੋਟੀ ਨੂੰ ਤੇ ਜੀ ਨਹੀਂ ਕਰਨ ਦਿਆ। ਇਹ ਕੀ ਡਈਆਂ ਸੀ ਰੌਲਾ ਪਾਉਣ ਹੁਣ ਫੇਰ?
ਰੌਲਾ ਕਾਹਦਾ ਪਾਉਣਾ, ਜੋ ਘਰ ਦੇ ਵਿੱਚ ਹੁੰਦਾ ਰਹਿੰਦਾ ਉਹ ਹੋਣ ਡਿਆ ਸੀ। ਰੋਟੀ ਬਣਾ ਕੇ ਰੱਖੀ, ਮੈਂ ਪੈਕ ਕਰਤੀ, ਮੈਂ ਕਿਹਾ ਚੱਲ ਲੈ ਜੂਗੀ ਜਾਣ ਲੱਗਿਆ। ਅਗਲੀ ਕਹਿੰਦੀ ਮੈਂ ਖਾਣੀ ਨਹੀਂ, ਤੁਹਾਡਾ ਸਾਨ ਨੀਗਾ ਚੱਲਣਾ।
ਬਲਜੀਤ, ਇਹਨਾਂ ਦਾ ਦਿਮਾਗ ਹੋ ਗਿਆ ਖਰਾਬ ਦੋਵਾਂ ਜੀਆਂ ਦਾ, ਪਰ ਆਪਾਂ ਜਿੰਨੇ ਜੋਗੇ ਹੈਗਾ ਨਾ ਪੂਰੀ ਵਾਹ ਲਾ ਕੇ ਰੱਖਣੀ ਆ ਕਿ ਘਰ ਨੂੰ ਜੋੜ ਕੇ ਰੱਖੀਏ, ਘਰ ਨੂੰ ਟੁੱਟਣ ਨਹੀਂ ਗਾ ਦੇਣਾ ਆਪਾਂ।
ਉਹ ਤੁਸੀਂ ਜ਼ੋਰ ਲਾਈ ਜਾਂਦੇ ਆ, ਉਹ ਤੇ ਨਹੀਂ ਲਾਉਂਦੇ ਜੋੜਨ ਨੂੰ ਘਰ। ਨਾਲੇ ਮੰਮੀ ਸਾਡੇ ਚ ਕਿੰਨਾ ਫਰਕ ਕਰਦੀ ਆ, ਕੀ ਫਾਇਦਾ ਸਾਨੂੰ ਇੰਨਾ ਜ਼ੋਰ ਲਾ ਕੇ?
ਬਲਜੀਤ, ਤੈਨੂੰ ਤਾਂ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਮੰਮੀ ਸਾਡੀ ਮਤਰਈ ਆ। ਉਹਨੇ ਪੂਨਮ ਦੇ ਵਿੱਚ ਤੇ ਮੋਨੂ ਦੇ ਵਿੱਚ ਪਿਆਰ ਜ਼ਿਆਦਾ ਵਾ, ਸਾਡੇ ਵਿੱਚ ਪਿਆਰ ਘੱਟ ਵਾ। ਉਹਨੂੰ ਇਹ ਲੱਗਦਾ ਵਾ ਕਿ ਜਿੱਦਾਂ ਪੂਨਮ ਨੇ ਤੇ ਮੋਨੂ ਨੇ ਇਹਦੀ ਬਾਂਹ ਫੜਨੀ ਹੈ। ਇਹ ਸਮੇਂ ਦਾ ਨਹੀਂ ਪਤਾ, ਸਮਾਂ ਬੜਾ ਬਲਵਾਨ ਵਾ, ਸਮੇਂ ਨੇ ਕਿੱਧਰ ਨੂੰ ਕਿੱਧਰ ਚੱਲ ਜਾਣਾ ਵਾ। ਮੰਮੀ ਨੇ ਤੇ ਨਿੱਕੇ ਹੁੰਦਿਆਂ ਤੋਂ ਫਰਕ ਰੱਖਿਆ ਸਾਡੇ ਵਿੱਚ। ਮੈਨੂੰ ਸਰਕਾਰੀ ਸਕੂਲੇ ਪਾ ਛੜਿਆ, ਇਹਨੂੰ ਪ੍ਰਾਈਵੇਟ ਸਕੂਲੇ। 8ਵੀਂ ਤੋਂ ਬਾਅਦ ਮੈਨੂੰ ਸਕੂਲੋਂ ਹਟਾ ਲਿਆ ਕਿ ਕਿਤੇ ਪੜ੍ਹਨ ਚ ਲਾਇਕ ਬੜਾ ਵਾ, ਕਿਤੇ ਇਹਨੂੰ ਪੜ੍ਹ ਲਿਖ ਕੇ ਨੌਕਰੀ ਨਾ ਮਿਲ ਜੇ। ਤੇ ਮੋਨੂ ਨੂੰ ਵਧੀਆ ਸਕੂਲੇ ਪਾਇਆ, ਕਾਲਜ ਕਰਾਇਆ, ਕਈ ਕੁ ਕੀਤਾ ਤੇ ਵੇਖ ਲਾ ਅੱਜ ਫੇਰ ਵਿਹਲੇ ਦਾ ਵਿਹਲਾ ਹੀ ਉਹ, ਕੋਈ ਨੌਕਰੀ ਤੇ ਨਾ ਮਿਲੀ। ਜੇ ਮੰਮੀ ਨੇ ਬੇਈਮਾਨੀ ਆਪਣੇ ਢਿੱਡ 'ਚ ਰੱਖੀ ਨਾ ਤੇ ਗਾੜੀ ਨਿਆਣਿਆਂ ਦੇ ਅੱਗੇ ਹੀ ਆਉਂਦੀ ਆ।
ਚਲੋ ਦਫਾ ਕਰੋ, ਆਪਾਂ ਤੇ ਇਹ ਗੱਲ ਨੂੰ ਮਿੱਥਦੇ ਹੀ ਨਹੀਂਗੇ। ਨਾਲੇ ਮੇਰੀ ਗੱਲ ਸੁਣੋ, ਜਿਹੜਾ ਕੰਮ ਤੁਸੀਂ ਕਰਨ ਲੱਗੇ ਸੀ ਕੱਲ, ਜੇ ਉਹ ਹੋ ਜਾਂਦਾ ਤਾਂ ਘਰ ਦਾ ਮਾਹੌਲ ਹੀ ਬਦਲ ਜਾਣਾ ਸੀ। ਇੱਥੇ ਕੀ ਕੋ ਬਣ ਡਿਆ ਹੋਣਾ ਸੀ, ਵੇਖਣਾ ਸੀ ਨਾ ਹੁਣ।
ਉਹ ਚੱਲ ਜੋ ਹੁੰਦਾ ਫਿਰ ਵੇਖੀ ਜਾਂਦੀ, ਕੀ ਕਰ ਲੈਣਾ ਸੀ।
ਕਿਉਂ?
ਜੋ ਗੁੱਸਾ ਚੜ ਜੇ ਬੰਦੇ, ਤੈਨੂੰ ਪਤਾ ਗੁੱਸਾ ਬੜਾ ਚੰਡਾਲ ਹੁੰਦਾ ਵਾ, ਉਦੋਂ ਨਹੀਂ ਸਮਝ ਲੱਗਦੀ ਕਿ ਕੀ ਚੰਗਾ ਤੇ ਕੀ ਮਾੜਾ ਵਾ। ਉਹ ਤੇ ਮੈਂ ਵੀ ਆਪਣੇ ਆਪ 'ਚ ਬਹੁਤ ਪਛਤਾਉਂਦਾ ਕਿ ਜੇ ਮੰਨ ਲਓ ਮੈਂ ਦਵਾਈ ਮੇਰੇ ਅੰਦਰ ਚੱਲ ਜਾਂਦੀ, ਮੈਨੂੰ ਕੋ ਹੋ ਜਾਂਦਾ ਤੇ ਤੂੰ ਰੁੱਲ ਜਾਣਾ ਸੀ।
ਹਾਏ ਹਾਏ, ਇੱਕ ਘੁੱਟ ਵੀ ਅੰਦਰ ਚਲ ਜਾਂਦਾ ਨਾ, ਉਹਨੇ ਹਿੱਕ ਪਾੜ ਕੇ ਰੱਖ ਦੇਣੀ। ਪਰ ਜਿਹੜੇ ਮਰਜ਼ੀ ਹਸਪੀਟਲ ਲੈ ਜਾਂਦੇ, ਉਹ ਦੋ ਕੁ ਵਾਰੀ ਉਹਨਾਂ ਨੇ ਲਾਉਣੀਆਂ ਟੂਟੀਆਂ ਟਾਟੀਆਂ ਜੀਆਂ, ਮੁੜ ਕੇ ਉਹਨਾਂ ਨੇ ਜਵਾਬ ਦੇ ਦੇਣਾ ਹੁੰਦਾ ਆ। ਉਹ ਤੁਹਾਨੂੰ ਕਿਹੜਾ ਭੁਲੇਖਾ ਵਾ, ਉਹ ਦੁਨੀਆ ਇਹੋ ਜਿਹੇ ਕੰਮ ਕਰਦੀ, ਉਦੋਂ ਤੁਸੀਂ ਮਤਾ ਦਿੰਦੇ ਆ ਵੀ ਤੁਹਾਨੂੰ ਕੀ ਹੋ ਗਿਆ, ਤੁਸੀਂ ਇਹ ਕੰਮ ਕਿਉਂ ਕੀਤਾ। ਹੁਣ ਆਪਣਾ ਹੀ ਤੁਹਾਡਾ ਦਿਮਾਗ ਅੱਜ ਖਰਾਬ ਹੋ ਗਿਆ ਸੀ ਕੱਲ।
ਪਰ ਕੋਈ ਨਹੀਂ ਬਲਜੀਤ, ਮੈਂ ਆਪਣੀ ਨਾ ਗਲਤੀ ਤੇ ਬਹੁਤ ਸ਼ਰਮਿੰਦਾ ਵਾਂ। ਮੈਂ ਅੱਗੇ ਤੋਂ ਤੈਨੂੰ ਵਚਨ ਦਿੰਦਾ ਵਾਂ ਕਿ ਸਿਚੁਏਸ਼ਨ ਜਿੱਦਾਂ ਦੀ ਮਰਜ਼ੀ ਹੋਵੇ, ਜਿੱਦਾਂ ਦੇ ਮਰਜ਼ੀ ਹਾਲਾਤ ਹੋ ਜਾਣ, ਮੈਂ ਇਹ ਬੁਜ਼ਦਿਲਾਂ ਵਾਲਾ ਕੰਮ ਕਦੀ ਨਹੀਂ ਕਰੂੰਗਾ।
ਮੇਰੀ ਗੱਲ ਸੁਣੋ, ਲੱਗਣਾ ਤਾਂ ਤੁਹਾਨੂੰ ਗੁੱਸਾ ਹੀ ਆ। ਮੈਂ ਕਹਿੰਦੀ ਆ ਵੀ ਜੇ ਉਹ ਚਾਹੁੰਦੇ ਨਾ ਅੱਡ ਹੋਣਾ ਤੇ ਹੋ ਜਾਈਏ ਅੱਡ। ਕੀ ਫਾਇਦਾ ਵਾ ਇੰਨੇ ਰਿੜਕ ਰਿੜਕ ਮਰਨ ਦਾ? ਇੰਨਾ ਕੰਮ ਕਰਦੇ ਆ ਤੁਸੀਂ, ਮਗਰੋਂ ਤੁਹਾਡੀ ਖਾਤੇ ਇਹਨਾਂ ਨੇ ਆਪਣੇ ਲਾਏ ਆ, ਸਾਰੇ ਪੈਸੇ ਇਹਨਾਂ ਦੇ ਅਕਾਊਂਟ 'ਚ ਆਉਂਦੇ ਆ। ਉਹ ਸਾਨੂੰ ਤੇ ਬਸ ਇਹੋ ਹੀ ਆ, ਗਰਮੀ ਵਾਲਾ ਸੂਟ ਲਿਆਤਾ, ਸਿਆਲ ਵਾਲਾ ਲਿਆਤਾ। ਉਹ ਕਿਉਂ ਘਸ ਘਸ ਕੇ ਮਰਨਾ ਵਾ? ਜਿਹੜਾ ਦਿੰਦੇ ਇੱਕ ਅੱਧਾ ਕਿੱਲਾ ਲੈ ਕੇ ਤੇ ਸਾਈਡ ਤੇ ਹੁੰਨੇ ਆ। ਕੋਈ ਗੱਲ ਨੀ, ਘਰ ਵੀ ਕਿਹੜਾ ਗੱਲ ਵਾ, ਘਰ ਵੀ ਬਣ ਜਾਊਗਾ। ਉਹ ਰੋਜ਼ ਰੋਜ਼ ਦੀ ਲੜਾਈ ਤੇ ਮੁੱਕੂਗੀ ਨਾ।